ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਤਵਾਰ ਤੋਂ ਮਿਨੀਮਮ ਵੇਜ ਸਤਾਰਾਂ ਪੁਆਇੰਟ ਪਚਾਸੀ ਡਾਲਰ ਪ੍ਰਤੀ ਘੰਟਾ ਜਿਹੜੀ ਹੈ ਉਹ ਹੋ ਗਈ ਹੈ ਤੇ ਇਹ ਪਿਛਲੇ ਸਤਾਰਾਂ ਪੁਆਇੰਟ ਚਾਲੀ ਡਾਲਰ ਦੇ ਮਿਨੀਮਮ ਵੇਜ ਦੇ ਵਿੱਚ ਦੋ ਪੁਆਇੰਟ ਛੇ ਫੀਸਦ ਦਾ ਵਾਧਾ ਹੈ। Resident caretaker, home support worker, app ਆਧਾਰਿਤ ਡਿਲੀਵਰੀ ਅਤੇ ਰਾਈਡ ਡਰਾਈਵਰ ਵੀ ਇਸ ਦੋ ਪੁਆਇੰਟ ਛੇ ਫੀਸਦ ਵੇਜ ਵਾਧੇ ਦੇ ਪਾਤਰ ਹੋਣਗੇ। ਸੋ ਹੱਥੀਂ ਵਾਢੀ ਕਰਨ ਵਾਲੇ ਜਿਹੜੇ ਵਰਕਰਾਂ ਦੇ ਲਈ ਖੇਤੀਬਾੜੀ ਬਾਬਤ ਘੱਟੋ ਘੱਟ ਉਜਰਤ ਦਰਾਂ ਵੱਧ ਜਾਣਗੀਆਂ। ਸੂਬੇ ਦਾ ਕਹਿਣਾ ਹੈ ਕਿ ਵੇਜ ਵਾਧੇ ਦਾ ਜਿਹੜਾ ਸਮਾਂ ਹੈ ਉਹ ਵੱਖਰਾ ਹੈ, ਇਸ ਕਰਕੇ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਫਸਲ ਉਤਪਾਦਕਾਂ ਨੂੰ ਵਾਢੀ ਦੇ ਜਿਹੜਾ ਉਹ ਸੀਜ਼ਨ ਦੇ ਦੌਰਾਨ ਵੇਜਸ ਨੂੰ ਐਡਜਸਟ ਕਰਨ ਦੀ ਲੋੜ ਨਾ ਪਵੇ। ਇਸ ਸਾਲ ਇਹ ਚੌਥੀ ਵਾਰੀ ਹੈ ਜਦੋਂ ਸਰਕਾਰ ਨੇ ਸਾਲਾਨਾ ਮਿਨੀਮਮ ਵੇਜ ਵਾਧੇ ਨੂੰ ਪਿਛਲੇ ਸਾਲਾਂ ਦੀ ਔਸਤ ਮਹਿੰਗਾਈ ਦੇ ਨਾਲ ਜਿਹੜਾ ਜੋੜਿਆ ਤੇ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਸਰਕਾਰ ਨੇ ਬੀਸੀ ਦੇ ਰੁਜ਼ਗਾਰ ਮਿਆਰ ਐਕਟ ਦੇ ਵਿੱਚ ਜਿਹੜਾ ਉਹ ਸੋਧ ਕੀਤੀ ਸੀ ਤਾਂ ਜੋ ਹਰ ਸਾਲ ਘੱਟੋ ਘੱਟ ਦਰਾਂ ਆਪਣੇ ਆਪ ਵਧਾਈਆਂ ਜਾ ਸਕਣ। ਸੂਬੇ ਨੇ ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਬੀਸੀ ਦੇ ਵਿੱਚ ਲਗਭਗ ਇੱਕ ਲੱਖ ਤੀਹ ਹਜ਼ਾਰ ਕਾਮੇ ਸਨ ਜਿਨ੍ਹਾਂ ਦੀ ਆਮਦਨੀ ਜਿਹੜੀ ਹੈ ਉਹ ਮਿਨੀਮਮ ਵੇਜ ਜਾਂ ਇਸ ਤੋਂ ਵੀ ਘੱਟ ਦਰ ਤੇ ਹੈ। ਤੇ Living Wage for Families B C ਦੀ ਸੂਬਾਈ ਮੈਨੇਜਰ ਜਿਹੜੀ ਹੈ ਉਹਨਾਂ ਨੇ ਕਿਹਾ ਹੈ ਕਿ ਭਾਵੇਂ ਵੇਜ ਵਾਧਾ ਚੰਗੀ ਚੀਜ਼ ਹੈ, ਪਰ ਮਿਨੀਮਮ ਵੇਜ ਅਤੇ ਲਿਵਿੰਗ ਵੇਜ ਯਾਨੀ ਗੁਜ਼ਾਰੇਯੋਗ ਜਿਹੜੀ ਵੇਜ ਹੈ ਉਸ ਦੇ ਵਿੱਚ ਅਜੇ ਵੀ ਵੱਡਾ ਪਾੜਾ ਹੈ। ਸੋ ਫ੍ਰੈਂਚ ਮਿਨੀਮਮ ਵੇਜ ਤੋਂ ਪਰੇ ਗੁਜ਼ਾਰੇਯੋਗ ਵੇਜ ਦਿੱਤੇ ਜਾਣ ਦੀ ਵਕਾਲਤ ਜਿਹੜੀ ਹੈ ਉਹ ਕਰਦਾ। ਸੋ Canadian Centre for Policy Alternatives ਦੇ ਅਨੁਸਾਰ ਪਰਿਵਾਰ ਦੀਆਂ ਬੁਨਿਆਦੀ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਦੋ ਜਿਹੜੇ ਨੇ ਉਹ ਬਾਲਗ ਵਿਅਕਤੀਆਂ ਨੂੰ ਪ੍ਰਤੀ ਘੰਟਾ ਜਿੰਨੀ ਵੇਜ ਕਮਾਉਣ ਦੀ ਲੋੜ ਹੈਗੀ ਹੈ ਉਸ ਨੂੰ ਗੁਜ਼ਾਰੇ ਯੋਗ ਵੇਜ ਕਿਹਾ ਜਾਂਦਾ। ਸੋ ਲਿਵਿੰਗ ਵੇਜ ਬੀਸੀ ਦੇ ਅਨੁਸਾਰ ਮੈਟਰੋ ਵੈਨਕੂਵਰ ਦੇ ਵਿੱਚ ਦੋ ਹਜ਼ਾਰ ਚੌਵੀ ਦੀ ਲਿਵਿੰਗ ਵੇਜ ਸਤਾਈ ਪੁਆਇੰਟ ਜ਼ੀਰੋ ਪੰਜ ਹੈ, ਜੋ ਕਿ ਅਪਡੇਟ ਕੀਤੀ ਮਿਨੀਮਮ ਵੇਜ ਦੇ ਨਾਲੋਂ ਡਾਲਰ ਨੌਂ ਤੋਂ ਵੱਧ ਹੈ। ਸੋ ਇਹ ਕਹਿਣਾ ਹੈ ਕਿ ਹਾਊਸਿੰਗ ਸੰਕਟ ਦੇ ਕਾਰਨ ਬੀਸੀ ਦੇ ਵਿੱਚ ਲਿਵਿੰਗ ਵੇਜ ਦੇਸ਼ ਦੇ ਵਿੱਚ ਸਭ ਤੋਂ ਵੱਧ ਹੈ। ਸਰਕਾਰ ਨੂੰ ਹਾਊਸਿੰਗ ਸੰਕਟ, ਕਫਾਇਤੀ ਭੋਜਨ, ਬਿਹਤਰ ਆਵਾਜਾਈ ਤੇ ਦਸ ਡਾਲਰ ਪ੍ਰਤੀ ਦਿਨ ਚਾਈਲਡ ਕੇਅਰ ਵਰਗੀਆਂ ਜਿਹੜੀਆਂ ਚੀਜ਼ਾਂ ਦੇ ਉੱਤੇ ਕਾਰਵਾਈ ਕਰਨ ਦੀ ਵੀ ਲੋੜ ਹੈ। ਇਹ ਸਾਰੀਆਂ ਮਹੱਤਵਪੂਰਨ ਫਰਕ ਲਿਆਉਣਗੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।